ਸਾਧ ਸੰਗਤ ਜੀ, ਕੱਲ੍ਹ ਜਦੋਂ ਬਾਪੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪ੍ਰੈਸ ਕਾਨਫਰੰਸ ਕਰਦੇ ਪਏ ਸੀ, ਉਹਨਾਂ ਨੂੰ ਉੱਥੋਂ ਲਿਜਾ ਕੇ ਪੁਲਿਸ ਵਾਲੇ ਲੈ ਗਏ ਤੇ ਘਰੇ ਜਾ ਕੇ ਹਾਊਸ ਅਰੈਸਟ ਕਰ ਦਿੱਤਾ, ਤਾਂ ਕਿ ਜੋ ਅੱਜ ਉਹ ਮਾਰਚ, ਜਿਹੜਾ ਮਾਰਚ ਬੰਦੀ ਸਿੰਘਾਂ ਦਾ ਮਾਰਚ ਨਿਕਲਣਾ ਸੀ, ਉਹਦੇ ਵਿੱਚ ਉਹ ਨਾ ਜਾ ਸਕਣ। ਉਸ ਮਾਰਚ ਤੋਂ ਬਾਅਦ ਅਸੀਂ ਮੀਟਿੰਗਾਂ ਰੱਖੀਆਂ ਸੀ, ਜਿਹੜਾ 14 ਤਰੀਕ ਨੂੰ ਅਸੀਂ ਮਾਘੀ ਦੇ ਮੇਲੇ ਤੇ ਐਲਾਨ ਕਰਨਾ ਸੀ ਪਾਰਟੀ ਦਾ। ਉਸ ਪਾਰਟੀ ਦੇ ਐਲਾਨ ਕਰਨ ਵਾਸਤੇ ਉੱਥੇ ਸੰਗਤਾਂ ਦਾ ਉੱਥੇ ਅਸੀਂ ਇਕੱਠ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ, ਅਲੱਗ-ਅਲੱਗ ਏਰੀਏ ਦੇ ਵਿੱਚ। ਸਰਕਾਰ ਸਾਨੂੰ ਮੀਟਿੰਗਾਂ ਵੀ ਨਹੀਂ ਕਰਨ, ਨਹੀਂ ਚਾਹੁੰਦੀ ਕਿ ਸਰਕਾਰ ਅਸੀਂ ਮੀਟਿੰਗਾਂ ਕਰੀਏ ਤੇ ਉੱਥੇ ਇਕੱਠ ਹੋ ਸਕੇ। ਪਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਸੰਗਤ ਸਾਡੇ ਨਾਲ ਹੈ ਉੱਥੇ। ਤੇ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਉਹਨਾਂ ਨੇ ਬਾਪੂ ਜੀ ਨੇ ਹਾਊਸ ਅਰੈਸਟ ਕਰਕੇ ਰੱਖਿਆ ਤਾਂ ਅਸੀਂ ਸੰਘਰਸ਼ ਵਿੱਢਾਂਗੇ। ਸਾਧ ਸੰਗਤ ਜੀ, ਕੱਲ੍ਹ ਜਦੋਂ ਬਾਪੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪ੍ਰੈਸ ਕਾਨਫਰੰਸ ਕਰਦੇ ਪਏ ਸੀ, ਉਹਨਾਂ ਨੂੰ ਉੱਥੋਂ ਲਿਜਾ ਕੇ ਪੁਲਿਸ ਵਾਲੇ ਲੈ ਗਏ ਤੇ ਘਰੇ ਜਾ ਕੇ ਹਾਊਸ ਅਰੈਸਟ ਕਰ ਦਿੱਤਾ, ਤਾਂ ਕਿ ਜੋ ਅੱਜ ਉਹ ਮਾਰਚ, ਜਿਹੜਾ ਮਾਰਚ ਬੰਦੀ ਸਿੰਘਾਂ ਦਾ ਮਾਰਚ ਨਿਕਲਣਾ ਸੀ, ਉਹਦੇ ਵਿੱਚ ਉਹ ਨਾ ਜਾ ਸਕਣ। ਉਸ ਮਾਰਚ ਤੋਂ ਬਾਅਦ ਅਸੀਂ ਮੀਟਿੰਗਾਂ ਰੱਖੀਆਂ ਸੀ, ਜਿਹੜਾ 14 ਤਰੀਕ ਨੂੰ ਅਸੀਂ ਮਾਘੀ ਦੇ ਮੇਲੇ ਤੇ ਐਲਾਨ ਕਰਨਾ ਸੀ ਪਾਰਟੀ ਦਾ। ਉਸ ਪਾਰਟੀ ਦੇ ਐਲਾਨ ਕਰਨ ਵਾਸਤੇ ਉੱਥੇ ਸੰਗਤਾਂ ਦਾ ਉੱਥੇ ਅਸੀਂ ਇਕੱਠ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ, ਅਲੱਗ-ਅਲੱਗ ਏਰੀਏ ਦੇ ਵਿੱਚ। ਸਰਕਾਰ ਸਾਨੂੰ ਮੀਟਿੰਗਾਂ ਵੀ ਨਹੀਂ ਕਰਨ, ਨਹੀਂ ਚਾਹੁੰਦੀ ਕਿ ਸਰਕਾਰ ਅਸੀਂ ਮੀਟਿੰਗਾਂ ਕਰੀਏ ਤੇ ਉੱਥੇ ਇਕੱਠ ਹੋ ਸਕੇ। ਪਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਸੰਗਤ ਸਾਡੇ ਨਾਲ ਹੈ ਉੱਥੇ। ਤੇ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਉਹਨਾਂ ਨੇ ਬਾਪੂ ਜੀ ਨੇ ਹਾਊਸ ਅਰੈਸਟ ਕਰਕੇ ਰੱਖਿਆ ਤਾਂ ਅਸੀਂ ਸੰਘਰਸ਼ ਵਿੱਢਾਂਗੇ। ਸਾਧ ਸੰਗਤ ਜੀ, ਕੱਲ੍ਹ ਜਦੋਂ ਬਾਪੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪ੍ਰੈਸ ਕਾਨਫਰੰਸ ਕਰਦੇ ਪਏ ਸੀ, ਉਹਨਾਂ ਨੂੰ ਉੱਥੋਂ ਲਿਜਾ ਕੇ ਪੁਲਿਸ ਵਾਲੇ ਲੈ ਗਏ ਤੇ ਘਰੇ ਜਾ ਕੇ ਹਾਊਸ ਅਰੈਸਟ ਕਰ ਦਿੱਤਾ, ਤਾਂ ਕਿ ਜੋ ਅੱਜ ਉਹ ਮਾਰਚ, ਜਿਹੜਾ ਮਾਰਚ ਬੰਦੀ ਸਿੰਘਾਂ ਦਾ ਮਾਰਚ ਨਿਕਲਣਾ ਸੀ, ਉਹਦੇ ਵਿੱਚ ਉਹ ਨਾ ਜਾ ਸਕਣ। ਉਸ ਮਾਰਚ ਤੋਂ ਬਾਅਦ ਅਸੀਂ ਮੀਟਿੰਗਾਂ ਰੱਖੀਆਂ ਸੀ, ਜਿਹੜਾ 14 ਤਰੀਕ ਨੂੰ ਅਸੀਂ ਮਾਘੀ ਦੇ ਮੇਲੇ ਤੇ ਐਲਾਨ ਕਰਨਾ ਸੀ ਪਾਰਟੀ ਦਾ। ਉਸ ਪਾਰਟੀ ਦੇ ਐਲਾਨ ਕਰਨ ਵਾਸਤੇ ਉੱਥੇ ਸੰਗਤਾਂ ਦਾ ਉੱਥੇ ਅਸੀਂ ਇਕੱਠ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ, ਅਲੱਗ-ਅਲੱਗ ਏਰੀਏ ਦੇ ਵਿੱਚ ਸਰਕਾਰ ਸਾਨੂੰ ਮੀਟਿੰਗਾਂ ਵੀ ਨਹੀਂ ਕਰਨ ਨਹੀਂ ਚਾਹੁੰਦੀ ਕਿ ਸਰਕਾਰ ਅਸੀਂ ਮੀਟਿੰਗਾਂ ਕਰੀਏ ਤੇ ਉੱਥੇ ਇਕੱਠ ਹੋ ਸਕੇ। ਪਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਸੰਗਤ ਸਾਡੇ ਨਾਲ ਹੈ ਉੱਥੇ। ਤੇ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਉਹਨਾਂ ਨੇ ਬਾਪੂ ਜੀ ਨੇ ਹਾਊਸ ਅਰੈਸਟ ਕਰਕੇ ਰੱਖਿਆ ਤਾਂ ਅਸੀਂ ਸੰਘਰਸ਼ ਵਿੱਢਾਂਗੇ।